ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਹੋਸਟ ਗੁਰਪ੍ਰੀਤ ਸਿੰਘ। ਅੱਜ ਤੁਹਾਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਵਾਉਣ ਜਾ ਰਹੇ ਹਾਂ, ਗੋਤਾਖੋਰ ਬੰਟੀ ਸਿੰਘ। ਕਈ ਡੈੱਡ ਬੋਡੀਆਂ ਨਹਿਰਾਂ ਚੋਂ ਕੱਢ ਚੁੱਕੇ ਆ ਤੇ ਕਈ ਇਨਸਾਨਾਂ ਦੀਆਂ ਜਾਨਾਂ ਵੀ ਬਚਾ ਚੁੱਕੇ ਆ।
ਗੱਲ ਬਾਈ ਸਾਰੇ ਭੈਣ ਭਰਾਵਾਂ ਨੂੰ।
ਤੁਹਾਡਾ ਬੰਟੀ ਵੀਰੇ ਬਹੁਤ ਬਹੁਤ ਧੰਨਵਾਦ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਤੁਸੀਂ।
ਮਿਹਰਬਾਨੀ ਬਾਈ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ। ਮੈਂ ਤੁਹਾਡਾ ਬੰਟੀ ਸਿੰਘ ਡੱਲਾ ਗੋਤਾਖੋਰ, ਜੋ ਕਿ ਲਵਾਰਸ ਡੈੱਡ ਬੋਡੀਆਂ ਦਾ ਸੰਸਕਾਰ ਕਰਾਉਂਦੇ ਆ। ਸਭ ਤੋਂ ਵੱਡੀ ਸੇਵਾ ਪਹਿਲਾਂ ਸਾਡੀ ਇਹ ਆ ਵੀ ਜੋ ਕੋਈ ਵੀ ਡੈੱਡ ਬੋਡੀ ਨਹਿਰ ਦੇ ਵਿੱਚ ਆਉਂਦੀ ਆ, ਵੀ ਅਸੀਂ 72 ਘੰਟਿਆਂ ਤੱਕ ਉਸ ਨੂੰ ਅਸੀਂ ਆਪਦੇ ਮਤਲਬ ਹਵਾਲੇ ਰੱਖਦੇ ਆ, ਤਾਂ ਕਿ ਉਹਨਾਂ ਦੇ ਪਰਿਵਾਰ ਵਾਲੇ 72 ਘੰਟਿਆਂ ਤੱਕ ਵੀ ਉਹਦਾ ਪਤਾ ਲੱਗ ਸਕੇ। ਅਖਬਾਰ ਦੇ ਵਿੱਚ ਖਬਰ ਕਢਾਉਂਦੇ ਆ ਹਨਾ, ਤੇ ਨਹੀਂ ਤਾਂ ਵੀਰੇ ਮਤਲਬ 72 ਘੰਟਿਆਂ ਬਾਅਦ ਅਸੀਂ ਉਹਦਾ ਸੰਸਕਾਰ ਕਰਾ ਦਿੰਨੇ ਆ, ਜੇ ਕੋਈ ਨਹੀਂ ਪਰਿਵਾਰ ਵਾਲਾ ਆਉਂਦਾ।
ਹਾਂ।
ਤੇ ਜੇ ਕੋਈ ਪਰਿਵਾਰ ਵਾਲਾ ਵੀਰੇ ਕੋਈ ਨਿਸ਼ਾਨੀ ਦੱਸਦੇ ਅਸੀਂ ਵੀਡੀਓ ਪਾਉਂਦੇ ਆ ਹਨਾ, ਵੀ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਆ ਵੀ ਕੋਈ ਵੀ ਲਵਾਰਸ ਡੈੱਡ ਬੋਡੀ ਦੀ ਵੀਡੀਓ ਪਾਉਂਦੇ ਆ ਤੇ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਬੰਟੀ ਵੀਰੇ, ਤੁਸੀਂ ਦੱਸੋ ਕਿ ਕਿੱਦਾਂ ਤੁਸੀਂ ਆਹ ਲਾਈਨ ਚ ਆਏ, ਥੋੜ੍ਹਾ ਜਿਹਾ ਚਾਨਣਾ ਪਾਓ, ਕਿਉਂਕਿ ਇਹ ਕੰਮ ਬਹੁਤ ਰਿਸਕੀ ਆ।
ਵੀਰੇ ਮੈਂ ਨਾ ਇਹ ਕੰਮ ਦੇ ਵਿੱਚ ਪੈਂਦਾ ਨਹੀਂ ਸੀ, ਤੇ ਇੱਕ ਨਾ ਵੀਰੇ ਇੱਥੇ ਆਪਣੇ ਮਲਕ ਪਿੰਡ ਹਾਦਸਾ ਹੋਇਆ ਸੀਗਾ, ਕਿਸੇ ਬਹੁਤ ਹੀ ਘਟੀਆ ਹਰਕਤ ਕੀਤੀ ਸੀਗੀ ਬੰਦੇ ਨੇ ਵੀਰੇ।
ਹੂੰ।
ਤਿੰਨਾਂ ਭੈਣਾਂ ਦਾ ਇਕੱਲਾ ਭਰਾ ਸੀਗਾ।
ਹਾਂਜੀ।
ਮਲਕ ਦੀ ਗੱਲ ਆ ਇਹ ਵੀਰੇ, 14 ਸਾਲਾਂ ਦਾ ਮੁੰਡਾ ਸੀਗਾ ਤੇ ਉਹਨੇ ਨਾ ਵੀਰੇ ਮੁੰਡੇ ਨੂੰ ਕਿਡਨੈਪ ਕਰ ਲਿਆ। 3 ਦਿਨ ਕਿਡਨੈਪ ਕਰਨ ਤੋਂ ਬਾਅਦ ਵੀਰੇ ਉਹ ਬੰਦੇ ਨੇ ਉਸ ਨੂੰ, ਜਵਾਕ ਨੂੰ ਵੀਰੇ, 14 ਸਾਲਾਂ ਦਾ ਸੀ, ਨਹਿਰ ਦੇ ਵਿੱਚ ਸੁੱਟ ਦਿੱਤਾ ਸੀ। ਤੇ ਹਾਂਜੀ ਵੀਰੇ, ਕਿਡਨੈਪ ਕਰ ਲਿਆ ਸੀਗਾ।
ਕਿਡਨੈਪ ਕਰਕੇ ਵੀਰੇ? ਠੀਕ।
ਉਹ ਉਹਨਾਂ ਦੇ ਘਰੇ ਮਤਲਬ ਬਾਹਰੋਂ ਰਹਿ ਆ ਕੇ ਕਿਰਾਏ ਤੇ ਰਹਿ ਰਿਹਾ ਸੀਗਾ, ਹਜੇ ਵੀ ਜੇਲ੍ਹ ਦੇ ਵਿੱਚ ਆ ਵੀਰੇ ਉਹ ਮੁੰਡਾ।
ਠੀਕ ਹੈ।
ਤੇ ਉਹ ਵੀਰੇ ਰਹਿ ਰਿਹਾ ਸੀਗਾ। ਉਹਨੇ ਕੀ ਕੀਤਾ ਵੀਰੇ, ਉਹਨਾਂ ਦਾ ਮੁੰਡਾ ਹੀ ਕਿਡਨੈਪ ਕਰ ਲਿਆ। ਉਹਦੇ ਤੇ ਹੀ ਉਹ ਯਕੀਨ ਕਰਦੇ ਸੀਗੇ ਤੇ ਉਸ ਨੂੰ ਉਹਦੇ ਨਾਲ ਹੀ ਉਹ ਜਵਾਕ ਨੂੰ ਵੀਰੇ ਤੋਰਦੇ ਸੀ, ਕਿਤੇ ਦੁਕਾਨ ਤੇ ਭੇਜਣਾ ਜਾਂ ਕਿਤੇ ਹੋਰ ਭੇਜਣਾ ਵੀਰੇ। ਤੇ ਉਹਨੂੰ ਨਾ ਮਤਲਬ ਉਸੇ ਬੰਦੇ ਨੇ ਕਿਤੇ ਉਹਦੀ ਗੱਲਬਾਤ ਸੀਗੀ ਕੁੜੀ ਦੇ ਨਾਲ, ਉਹਨੇ ਬਾਹਰ ਜਾਣਾ ਸੀ ਤੇ ਉਹ ਤੋਂ ਪੈਸੇ ਮੰਗ ਰਹੀ ਸੀਗੀ ਤੇ ਉਹਨੇ ਵੀਰੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ।
ਹੂੰ।
ਫਿਰ ਉਹਨੇ ਪਰਿਵਾਰ ਵਾਲਿਆਂ ਨੂੰ ਮੈਸੇਜ ਕੀਤਾ ਕਿਸੇ ਆਈਡੀ ਤੋਂ ਵੀਰੇ ਵੀ ਸਾਨੂੰ ਮਤਲਬ ਇੰਨੇ ਪੈਸੇ ਦੇ ਦਿਓ ਤੇ ਆਪਦਾ ਬੱਚਾ ਲੈ ਜਾਓ।
ਹੂੰ।
ਤੇ ਹੌਲੀ ਹੌਲੀ ਵੀਰੇ ਕਰਦੇ ਕਰਾਉਂਦਿਆਂ ਉਹ ਲੱਭਦੇ ਰਹੇ ਬੱਚੇ ਨੂੰ।
ਹੂੰ।
ਤੇ ਵੀਰੇ 3 ਦਿਨਾਂ ਬਾਅਦ ਜਦੋਂ ਨਹੀਂ ਲੱਭਿਆ ਤੇ ਉਹ ਜਿਹੜਾ ਵੀਰੇ ਇਨਸਾਨ ਸੀਗਾ ਜਿਹਦੇ ਉਹਨੂੰ ਉਸਨੂੰ ਮਾਰਿਆ ਸੀਗਾ, ਤੇ ਉਹ ਇਨਸਾਨ ਹੀ ਨਾਲ ਜਾ ਕੇ ਵੀਰੇ ਲੱਭਦਾ ਰਿਹਾ ਉਹਨਾਂ ਦੇ ਨਾਲ, ਤੇ ਪਰਿਵਾਰ ਵਾਲਿਆਂ ਦੇ ਨਾਲ ਜਾ ਕੇ ਪੁਲਿਸ ਵਾਲਿਆਂ ਨੂੰ ਦਰਖਾਸਤ ਵੀ ਦੇ ਕੇ ਆਇਆ ਵੀ ਇਹਨਾਂ ਦਾ ਬੱਚਾ ਨਹੀਂ ਲੱਭ ਰਿਹਾ।
ਹਾਂਜੀ ਵੀਰੇ। ਹੂੰ।
ਤੇ ਉਸ ਨੂੰ ਵੀਰੇ ਜਦੋਂ ਮਤਲਬ ਸ਼ੱਕ ਪਈ, ਥੋੜਾ ਬਹੁਤ ਪਤਾ ਲੱਗਿਆ, ਮੈਸੇਜ ਦੀ ਆਈਡੀ ਖੋਲੀ ਤਾਂ ਉਹਦੇ ਕੋਲੇ ਚੱਲਦੀ ਸੀ, ਤੇ ਉਹਨਾਂ ਨੇ ਵੀਰੇ ਪਰਿਵਾਰ ਵਾਲਿਆਂ ਨੂੰ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਉਹਨੇ ਦੱਸਿਆ ਵੀ ਮੈਂ ਉਸ ਨੂੰ ਨਹਿਰ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਵਾ।
ਤੇ ਉਸ ਨੂੰ ਵੀਰੇ ਜਦੋਂ ਅਸੀਂ ਸਰਚ ਕਰਨ ਲੱਗੇ ਪਹਿਲੇ ਦਿਨ ਤੋਂ ਵੀਰੇ, ਜਦੋਂ ਮੈਂ ਨਹਿਰ ਦੇ ਵਿੱਚ ਵੜਿਆ, ਉਸ ਮੁੰਡੇ ਨੂੰ ਵੀਰੇ 14 ਸਾਲਾਂ ਦਾ ਮੁੰਡਾ ਸੀਗਾ, ਤਿੰਨ ਭੈਣਾਂ ਦਾ ਇਕੱਲਾ ਭਰਾ। ਤੇ ਉਸ ਨੂੰ ਸਰਚ ਕਰਦਿਆਂ ਕਰਦਿਆਂ ਵੀਰੇ ਜਦੋਂ 2 ਦਿਨ ਬੀਤ ਗਏ ਤਾਂ ਉਸ ਦਾ ਕੋਈ ਵੀ ਪਤਾ ਨਹੀਂ ਲੱਗਿਆ। ਤੇ ਮੈਂ ਵੀਰੇ ਜਾ ਕੇ ਜਦੋਂ ਇਹ ਖਬਰ ਸੁਣੀ ਹਨਾ, ਮੇਰੇ ਪਿੰਡ ਦੇ ਹੀ ਸੋਣੀ ਮੀਆਂ ਸੋਣੀ ਵੀਰੇ ਢਾਬਾ ਉਹਦਾ, ਮਤਲਬ ਕਿ ਉਹ ਸੇਵਾ ਪਹਿਲਾਂ ਮੇਰੇ ਤੋਂ ਵੀ ਪਹਿਲਾਂ ਉਹ ਸੇਵਾ ਕਰਦਾ ਵਾ। ਤੇ ਇੱਕ ਮੇਰੇ ਵੀਰੇ ਪੀਤਾ ਵਾ, ਮੇਰੇ ਸਕੇ ਚਾਚੇ ਦਾ ਮੁੰਡਾ ਹੀ, ਤੇ ਮੇਰੇ ਭਰਾ ਵੀਰੇ ਉਦੋਂ ਨਹਿਰਾਂ ਦੇ ਵਿੱਚ ਨਹਾਉਂਦੇ ਸੀਗੇ ਹਨਾ, ਤੇ ਮੈਨੂੰ ਬਹੁਤ ਜ਼ਿਆਦਾ ਯਾਨੀ ਘੱਟ ਆਉਂਦਾ ਸੀਗਾ।
ਠੀਕ ਹੈ ਜੀ।
ਤੇ ਮੈਂ ਇਹ ਕਾਫੀ ਵਾਰ ਇਹਨਾਂ ਨੂੰ ਕੱਢਦਿਆਂ ਨੂੰ ਵੇਖਿਆ ਸੀਗਾ ਨਹਿਰਾਂ ਦੇ ਵਿੱਚੋਂ ਡੈੱਡ ਬੋਡੀਆਂ, ਕਿਉਂਕਿ ਵੀਰੇ ਮੇਰੇ ਤੋਂ ਪਹਿਲਾਂ ਇਹ ਸੇਵਾ ਕਰਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਵੀਰੇ ਮੈਂ ਦੂਜੇ ਦਿਨ ਬਾਅਦ ਹਨਾ, ਜਦੋਂ ਤੀਸਰਾ ਦਿਨ ਹੋਇਆ ਉਸ ਮੁੰਡੇ ਨੂੰ ਵੀਰੇ ਜਦੋਂ ਪੁਲਿਸ ਵਾਲਿਆਂ ਨੂੰ ਬੁਲਾਇਆ ਹਨਾ, ਉਹਨੂੰ ਪੁੱਛਿਆ ਵੀ ਤੂੰ ਕਿੱਧਰ ਮਾਰਿਆ, ਉਹ ਕਹਿੰਦਾ ਵੀ ਉਹਨੂੰ ਮੈਂ ਇੱਥੋਂ ਪੁਲ ਦੇ ਉੱਪਰੋਂ ਖਾੜੇ ਤੋਂ ਸਿੱਟਤਾ ਸੀਗਾ।
ਹੂੰ।
ਤੇ ਉਹ ਖਾੜੇ ਤੋਂ ਜਦੋਂ ਸਿੱਟਿਆ ਵੀਰੇ, ਉਹ ਕਹਿੰਦਾ ਉਹ ਬਾਹਰ ਆ ਗਿਆ ਵੀਰੇ, ਉਹ ਬੱਚਾ ਬਾਹਰ ਆ ਗਿਆ ਸੀਗਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਉਹਨੇ ਵੀਰੇ ਉਹਦੇ ਜਿਉਂਦਾ ਵੀਰੇ ਨਿਕਲ ਕੇ ਆ ਗਿਆ ਸੀਗਾ ਬਾਹਰ।
ਬਾਹਰ ਵੀਰੇ ਜਿੰਦਾ ਆ ਗਿਆ ਸੀ ਬਾਹਰ?
ਉਸ ਤੋਂ ਬਾਅਦ ਉਸਨੇ ਉਹਦੇ ਉੱਪਰ ਲੱਤ ਰੱਖ ਦਿੱਤੀ, ਲੱਤ ਰੱਖ ਦਿੱਤੀ ਵੀਰੇ, ਤੇ ਇੱਟ ਵੀ ਮਾਰੀ ਉਹਦੇ ਸਿਰ 'ਚ ਵੀਰੇ ਜਦੋਂ ਅਸੀਂ ਬਾਹਰ ਕੱਢਿਆ ਉਹਨੂੰ, ਉਹਦੇ ਜ਼ਖਮ ਸੀਗਾ ਹਨਾ।
ਠੀਕ।
ਤੇ ਉਸ ਤੋਂ ਬਾਅਦ ਵੀਰੇ ਉਹਨੂੰ ਮਤਲਬ ਡੁਬੋ ਕੇ ਉਹਨੇ ਲੱਤ ਰੱਖ ਕੇ ਮਾਰ ਕੇ ਤੇ ਚਲਾ ਗਿਆ ਉੱਥੋਂ ਵੀਰੇ। ਪਰਿਵਾਰ ਵਾਲਿਆਂ ਨਾਲ ਲੱਭਦਾ ਰਿਹਾ ਤੇ ਉਹਨਾਂ ਨੇ ਪੈਸੇ ਨਹੀਂ ਦਿੱਤੇ ਵੀਰੇ। ਤੇ ਕਈ ਵਾਰ ਵੀਰੇ ਹਨਾ ਨਹੀਂ ਵੀ ਹੁੰਦੇ ਪੈਸੇ, ਆਪਾਂ ਪਰਿਵਾਰ ਵਾਲੇ ਕਈ ਕਮੈਂਟ ਕਰਨਗੇ ਵੀਰ ਵੀ ਪੈਸੇ ਦੇ ਦਿੰਦੇ ਹਨਾ ਬੱਚੇ ਨਾਲੋਂ।
ਨਹੀਂ ਵੀ ਹੁੰਦੇ ਵੀਰੇ।
ਕਈ ਵਾਰ ਵੀਰੇ ਉਹਨਾਂ ਨੂੰ ਜਦੋਂ ਚਲੋ ਆਪਾਂ ਜ਼ਿਆਦਾ ਹਨਾ ਜਦੋਂ ਉਹਨੂੰ ਲੱਭਦੇ ਰਹੇ ਵੀਰੇ, ਮੈਂ ਨਹੀਂ ਲੱਭਿਆ 2 ਦਿਨ ਤੱਕ, ਮੈਂ ਜਮਾਂ ਵੀ ਨਹਿਰ ਤੇ ਨਹੀਂ ਗਿਆ।
ਹੂੰ।
ਤੇ ਤੀਸਰੇ ਦਿਨ ਵੀਰੇ ਜਦੋਂ ਮੈਂ ਨਹਿਰ ਦੇ ਉੱਪਰ ਚਲਾ ਗਿਆ ਤੇ ਮੇਰੇ ਸੋਣੀ ਭਰਾ ਮੈਨੂੰ ਕਹਿੰਦਾ ਬੰਟੀ ਵੀ ਮੈਂ 2 ਦਿਨ ਹੋ ਗਏ ਬਿਮਾਰ ਹੋ ਚੁੱਕਿਆ।
ਠੀਕ।
ਤੇ ਉਦੋਂ ਵੀਰੇ ਸਾਨੂੰ ਮਤਲਬ ਪੜ੍ਹਦਾ ਸੀਗਾ ਮੈਂ, ਤੇ ਸਾਨੂੰ ਮੁਲਾਜ਼ਮ ਵੀ ਕਹਿ ਰਹੇ ਸੀਗੇ, ਨਾਲ ਸਰਪੰਚ ਸੀਗੇ, ਉਹ ਕਹਿੰਦੇ ਪਏ ਸੀਗੇ ਵੀ ਮਤਲਬ ਵੀ ਤੁਹਾਨੂੰ ਅਸੀਂ ਨੌਕਰੀਆਂ ਵੀ ਦੇਵਾਂਗੇ ਨਾ, ਸਾਡੇ ਫਾਰਮ ਵਗੈਰਾ ਵੀ ਭਰੇ।
ਹਾਂ।
ਪਰ ਵੀਰੇ ਚਲੋ ਹਾਂ ਤੇ
ਫੇਰ ਵੀਰੇ ਕੁਛ ਬਣਿਆ ਨੀ ਨੌਕਰੀ ਬਾਰੇ?
ਨਹੀਂ ਵੀਰੇ, ਉਹ ਤਾਂ ਅਸਲ ਜਦੋਂ ਵੀਰੇ ਮਤਲਬ ਮੈਨੂੰ ਸੋਣੀ ਕਹਿੰਦਾ ਵੀ ਮੈਂ ਬਿਮਾਰ ਹੋ ਚੁੱਕਿਆ, ਨਾਲ ਜਿਹੜੇ ਹੋਰ ਵੀ ਮੁੰਡੇ ਸੀ ਵੀਰੇ, ਕਾਲਾ ਸੀਗਾ ਦਰਸ਼ਨ ਦਾ ਮੁੰਡਾ ਨਾ, ਤੇ ਉਹ ਵੀ ਸੀ, ਮਤਲਬ ਹੋਰ ਵੀ ਨੌਜਵਾਨ ਮੁੰਡੇ ਸੀ ਜਿਹੜੇ ਮਤਲਬ ਡੈੱਡ ਬੋਡੀ ਨੂੰ ਸਰਚ ਕਰਦੇ ਪਏ ਸੀ।
ਹੂੰ। ਹੂੰ।
ਤੇ ਵੀਰੇ ਡੈੱਡ ਬੋਡੀ ਨੂੰ ਚਲੋ ਮੈਂ ਵੀਰੇ ਕੱਪੜੇ ਲਾਏ, ਮੈਨੂੰ ਨਾ ਮੁਲਾਜ਼ਮ ਮਿਲ ਗਏ ਰਾਹ ਦੇ ਵਿੱਚ ਨਾ, ਕੋਈ ਜਾ ਰਿਹਾ ਸੀਗਾ, ਕੋਟ ਸੀਗਾ ਵੀਰੇ, ਕੋਟ ਸਿਆਲਾਂ ਦੇ ਵਿੱਚ ਆਪਣੇ ਪਾਏ ਹੁੰਦੇ ਆ ਫੁੱਲ ਜਾਂ ਜਾਣੀ, ਕਿਉਂਕਿ ਉਹ ਵੀਰੇ ਬੱਚਾ ਹੀ ਸੀਗਾ, ਉਹ ਇਦਾਂ ਲੱਗੇ ਵੀਰੇ ਵੀ ਜਿਵੇਂ ਡੈੱਡ ਬੋਡੀ ਜਾ ਰਹੀ ਆ।
ਹੂੰ। ਹੂੰ। ਕੋਟ। ਕੋਟ ਪਾਏ ਹੁੰਦੇ ਆ, ਹਾਂ। ਹੂੰ। ਹੂੰ।
ਵੀਰੇ ਮੈਂ ਕੱਪੜੇ ਲਾਏ ਹਨਾ, ਤੇ ਮੈਂ ਨਹਿਰ ਦੇ ਵਿੱਚ ਛਾਲ ਮਾਰੀ ਵੀਰੇ, ਤੇ ਉਹ ਜਦੋਂ ਕੋਟ ਨੂੰ ਦੇਖਿਆ ਮੈਂ ਕਿਹਾ ਵੀ ਨਹੀਂ ਇਹ ਹੈ ਨਹੀਂਗਾ ਮੁੰਡਾ, ਉਹ ਖਾਲੀ ਕੋਟ ਹੀ ਸੀਗਾ ਕੱਲਾ ਵੀਰੇ ਉਹ।
ਹੂੰ। ਹੂੰ। ਕੱਲਾ ਕੋਟ ਹੀ ਸੀ ਵੀਰੇ?
ਹਾਂ, ਉੱਪਰ ਤੈਰਦਾ ਆ ਰਿਹਾ ਸੀਗਾ, ਲੱਗ ਇਦਾਂ ਰਿਹਾ ਸੀਗਾ ਵੀ ਉਹ ਡੈੱਡ ਬੋਡੀ ਆ।
ਠੀਕ। ਹੂੰ।
ਤੇ ਚਲੋ ਵੀਰੇ ਪੁਲਿਸ ਮੁਲਾਜ਼ਮ ਮੈਨੂੰ ਕਹਿੰਦੇ ਵੀ ਇਹਨੂੰ ਬਾਹਰ ਕੱਢ ਦੇ ਵੀ ਇਹ ਭੁਲੇਖਾ ਪਾ ਰਿਹਾ ਵਾ।
ਹੂੰ।
ਤੇ ਵੀਰੇ ਮੈਂ ਕੱਪੜੇ ਲਾਏ ਤੇ ਮੈਨੂੰ ਮੁੰਡਾ ਸੋਨੀ ਆ ਜਿਹੜਾ, ਉਹ ਕਹਿੰਦਾ ਵੀ ਤੂੰ ਵਧੀਆ ਨਹਾ ਲੈਨਾ ਵਾ, ਤੈਰ ਲੈਨਾ ਵਾ, ਵੀ ਅਸੀਂ ਬਿਮਾਰ ਹੋ ਚੁੱਕੇ ਆ ਨਹਿਰ ਦੇ ਵਿੱਚ ਉਹਨੂੰ ਲੱਭਦੇ ਲੱਭਦੇ, ਵੀ ਤੂੰ ਸਾਡੀ ਮਦਦ ਕਰ, ਵੀ ਹੈਲਪ ਕਰ ਹਨਾ। ਤੇ ਵੀਰੇ ਮੈਂ ਖਾੜੇ ਦੇ ਪੁਲ ਤੋਂ ਛਾਲ, ਮਤਲਬ ਉਹ ਜਿੱਥੋਂ ਉਹਨੇ ਡੁਬੋਇਆ ਸੀ, ਉੱਥੋਂ ਨਹਿਰ ਦੇ ਵਿੱਚ ਵੜ ਗਿਆ ਵੀਰੇ ਮੈਂ। ਤੇ ਆਪਣੇ ਪਿੰਡ ਡੱਲਾ ਤੱਕ ਵੀਰੇ, ਮਤਲਬ ਆਪਾਂ ਨਹਿਰ ਤੇ ਹੀ ਬੈਠੇ ਆ, ਇੱਥੋਂ ਥੋੜੀ ਵਾਟ ਹੀ ਆ ਜਿੱਥੋਂ ਜਾ ਕੇ ਵੀਰੇ ਉਹ ਮਿਲਿਆ।
ਠੀਕ ਹੈ ਵੀਰੇ।
ਤੇ ਮੈਂ ਵੀਰੇ ਇੱਕ ਮਿੰਟ ਵੀ ਨਹਿਰ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਜਿੱਥੇ ਵੀ ਝਾੜੀਆਂ ਆਉਂਦੀਆਂ ਸੀਗੀਆਂ ਉਹਨਾਂ ਨੂੰ ਚੈੱਕ ਕੀਤਾ, ਤੇ ਜਿੱਥੇ ਵੀ ਮਤਲਬ ਕੋਈ ਵੀ ਕਚਰਾ ਸੀ ਵੀਰੇ ਜਾਂ ਕੋਈ ਦਰਖਤ ਗਿਰਿਆ ਹੋਇਆ ਵਾ, ਉਹਨਾਂ ਨੂੰ ਚੈੱਕ ਕੀਤਾ। ਤੇ ਵੀਰੇ ਸਾਨੂੰ ਕਰਦਿਆਂ ਕਰਾਉਂਦਿਆਂ ਨੂੰ ਇਦਾਂ ਵੀਰੇ ਡੱਲੇ ਪਿੰਡ ਆ ਕੇ ਉਹਦੀ ਨਾ ਇਦਾਂ ਇੱਥੇ ਹਜੇ ਵੀ ਮੌਜੂਦ ਆ ਉਹ ਜਗ੍ਹਾ, ਉਹ ਗੱਲ ਨੂੰ ਵੀਰੇ ਮੈਂ ਕਹਿੰਦਾ ਮਤਲਬ ਕਾਫੀ ਸਾਲ ਹੋ ਚੁੱਕੇ ਆ, ਉਹ ਜਗ੍ਹਾ ਹਜੇ ਵੀ ਮੌਜੂਦ ਆ ਵੀਰੇ, ਜਿੱਥੋਂ ਉਹ ਡੈੱਡ ਬੋਡੀ ਪਹਿਲੀ ਵਾਰ ਉਹ ਮੁੰਡੇ ਦੀ ਕੱਢੀ ਸੀ।
ਹਾਂਜੀ।
14 ਸਾਲ ਦਾ ਵੀਰੇ ਮੁੰਡਾ ਸੀ, ਉਹਦਾ ਅੰਮ੍ਰਿਤ ਛਕਿਆ ਸੀ।
ਠੀਕ ਹੈ ਜੀ।
ਉਹ ਕਚਰੇ ਦੇ ਵਿੱਚ ਨਾ ਉਹਦੀ ਡੈੱਡ ਬੋਡੀ ਉੱਠ ਕੇ ਲੱਗ ਗਈ ਸੀਗੀ। ਤੇ ਉਹ ਕਚਰਾ ਵੀਰੇ ਮਤਲਬ ਬੇਰੀ ਆ ਉੱਥੇ, ਉਹਦੇ ਵਿੱਚ ਐ ਮਤਲਬ ਬੇਰੀ ਥੱਲੇ ਪਾਣੀ ਦੇ ਡਿੱਗੀ ਹੋਈ ਆ, ਉਵੇਂ ਉਵੇਂ ਮਤਲਬ ਪਾਣੀ ਦੀ ਧੱਕ ਨਾਲ ਜਾਂ ਕਹਿ ਦਈਏ ਜਿਵੇਂ ਆਪਾਂ ਟਾਹਣੀਆਂ ਦੇ ਨਾਲ ਕਚਰਾ ਜਿਵੇਂ ਲੱਗੀ ਜਾਂਦਾ, ਉਵੇਂ ਹੀ ਉਹ ਡੈੱਡ ਬੋਡੀ ਉਹ ਲੱਗ ਗਈ ਆ ਗਈ ਵੀਰੇ।
ਹਾਂਜੀ। ਹਾਂਜੀ। ਉੱਦਾਂ ਡੈੱਡ ਲੱਗ ਗਈ ਜਾ।
ਤੇ ਉਸ ਡੈੱਡ ਬੋਡੀ ਨੂੰ ਵੀਰੇ ਮੈਂ ਮੁੰਡੇ ਨੂੰ ਕਿਹਾ ਵੀ ਡੈੱਡ ਬੋਡੀ ਆ ਪਈ ਆ, ਤੇ ਉਹਨੇ ਵੀਰੇ ਉਹਨੂੰ ਵਾਲਾਂ ਤੋਂ ਫੜ ਕੇ ਤੇ ਅਸੀਂ ਉਹਨੂੰ ਨਹਿਰ ਦੇ ਦੂਜੇ ਪਾਰ ਲੈ ਗਏ ਵੀਰੇ। ਤੇ ਮੈਂ ਉਸ ਵਕਤ ਵੀਰੇ ਇਕੱਲਾ ਹੀ ਨਹਿਰ ਦੇ ਵਿੱਚ ਸੀਗਾ, ਤੇ ਕਿਉਂਕਿ ਵੀਰੇ ਨਾਲ ਦੇ ਮੁੰਡੇ ਬਿਮਾਰ ਹੋ ਚੁੱਕੇ ਸੀ।
ਠੀਕ। ਹਾਂਜੀ।
ਵੈਸੇ ਉਦਾਂ ਮੇਰੇ ਨਾਲ ਨਾਲ ਹੀ ਤੁਰੇ ਆ ਰਹੇ ਸੀਗੇ, ਕਿਉਂਕਿ ਸੋਨੀ ਹੁਣੀ ਇੱਧਰਲੀ ਨਹਿਰ ਤੇ ਸੀ ਵੀਰੇ, ਪੁਲਿਸ ਮੁਲਾਜ਼ਮਾਂ ਦੀ ਗੱਡੀ ਇੱਧਰ ਨਹੀਂ ਆਉਂਦੀ, ਉਹ ਪਹਿਲੇ ਪਾਸੇ ਵੀਰੇ ਪਟਰੀ ਦੇ ਨਾਲ ਨਾਲ ਤੁਰੇ ਆਉਂਦੇ ਸੀ।
ਠੀਕ ਹੈ ਜੀ। ਉਹ ਪਹਿਲੀ ਸਾਈਡ।
ਤੇ ਜਦੋਂ ਵੀਰੇ ਸਾਨੂੰ ਡੈੱਡ ਬੋਡੀ ਮਿਲੀ ਤੇ ਮੈਂ ਦੱਸਿਆ, ਤੇ ਇੱਥੇ ਬਹੁਤ ਹੀ ਜ਼ਿਆਦਾ ਯਾਨੀ ਇਕੱਠ ਹੋ ਗਿਆ। ਸਾਨੂੰ ਕਹਿੰਦੇ ਵੀ ਇਸ ਮੁੰਡਿਆਂ ਨੂੰ ਵੀ ਨੌਕਰੀਆਂ ਮਿਲਣੀਆਂ ਚਾਹੀਦੀਆਂ, ਵੀ ਇਹ ਬਹੁਤ ਵਧੀਆ ਕੰਮ ਕਰਦੇ ਆ। ਮਤਲਬ ਕਿ ਵੀਰੇ ਚਲੋ ਹਨਾ, ਕਿਸਮਤ ਆਪਾਂ ਤਾਂ ਇਹੀ ਕਵਾਂਗੇ ਹਨਾ।
ਹਾਂਜੀ। ਆਪਾਂ ਤਾਂ ਆਪਦਾ ਕਰਮ ਕਰਨਾ, ਦੇਣਾ ਉਹ ਮਾਲਕ ਦੇ ਹੱਥ।
ਹੁਣ ਹਾਂਜੀ ਵੀਰੇ, ਹਾਂਜੀ ਆਪਾਂ ਇਹ ਸੇਵਾ ਕਰ ਰਹੇ ਹਾਂ ਵੀਰੇ। ਉਦੋਂ ਵੀਰੇ ਮੈਂ ਕੁਆਰਾ ਹੀ ਸੀ, ਤੇ ਉਹ ਇਦੋਂ ਪਹਿਲਾਂ ਵੀਰੇ ਮੈਂ ਮਤਲਬ ਜਦੋਂ ਨਹੀਂ ਤੈਰਨਾ ਆਉਂਦਾ ਸੀ, ਅਸੀਂ ਵੀਰੇ ਪੰਜ ਭਰਾ ਹੀ ਆ ਤੇ ਪੰਜਾਂ ਤੋਂ ਸਾਡੇ ਕੋਈ ਨਹੀਂ ਨਸ਼ਾ ਕਰਦਾ।
ਹਾਂਜੀ।
ਤੇ ਚਾਰ ਮੇਰੇ ਭਰਾ ਵੀਰੇ ਹੁਣ ਬਾਹਰ ਜਾ ਚੁੱਕੇ ਆ। ਤੇ ਜਿਹੜਾ ਮੇਰੇ ਵੀਰੇ ਵੱਡਾ ਭਰਾ ਵਾ, ਉਹ ਤੋਂ ਛੋਟਾ ਹਨਾ, ਅਸੀਂ ਨਾ ਇੱਥੇ ਮਤਲਬ ਨਹਿਰ ਦੇ ਉੱਪਰ ਮੱਝਾਂ ਰੱਖੀਆਂ ਸੀ, ਆਪਣੇ ਮੱਝਾਂ ਚਾਰਨ ਆਉਂਦੇ ਹੁੰਦੇ ਸੀ।
ਮੱਝਾਂ ਦਾ।
ਤੇ ਉਹਨੇ ਮੇਰੇ ਭਰਾ ਨੇ ਵੀਰੇ ਨਹਿਰ ਦੇ ਵਿੱਚ ਨਾਰੀਅਲ ਆਉਂਦਾ ਸੀਗਾ ਜਦੋਂ ਉਹਨੂੰ ਕੱਢਿਆ, ਤੇ ਉਹ ਕੱਢਦੇ ਕੱਢਦੇ ਵੀਰੇ ਮੈਂ ਉਹਨੂੰ ਦੇਖਿਆ ਇੱਕ ਹੋਰ ਆ ਗਿਆ ਵੀਰੇ।
ਹੂੰ। ਹੂੰ। ਹੂੰ।
ਹੁਣ ਏਦਾਂ ਵੀ ਆਦੇ ਆਪਣੇ ਜਾ ਰਹੇ ਆਪਾਂ ਨਹਿਰ ਦੇ ਉੱਪਰ, ਹੁਣ ਵੀ ਜਾ ਰਹੇ ਆ।
ਹੂੰ। ਹੂੰ।
ਤੇ ਮੈਂ ਸੋਚਿਆ ਵੀਰੇ ਵੀ ਇਹ ਤਾਂ ਚਲੋ ਹੈ ਨਾ, ਇਹ ਵੀ ਕੱਢ ਲਿਆ, ਵੀ ਮੈਂ ਵੀ ਕੱਢ ਲਿਆਉਣਾ ਵਾ।
ਹਾਂਜੀ।
ਤੇ ਨਾ ਵੀਰੇ ਮੈਨੂੰ ਤੈਰਨਾ ਨਹੀਂ ਸੀ ਆਉਂਦਾ।
ਉਦੋਂ ਤੁਸੀਂ ਤੈਰਨਾ ਜਾਣਦੇ ਨਹੀਂ ਸੀ?
ਤੇ ਮੈਂ ਉਹਨੂੰ ਵੀਰੇ ਜਦੋਂ ਕੱਢਣ ਗਿਆ ਤੇ ਮੈਂ ਡੁੱਬ ਗਿਆ।
ਠੀਕ।
ਮੇਰਾ ਭਰਾ ਨੇ ਵੀਰੇ ਮੇਰੇ ਹੁਣ ਮਗਰ ਹੀ ਛਾਲ ਮਾਰ ਦਿੱਤੀ।
ਹਾਂਜੀ।
ਉਹਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਵੀਰੇ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਵਿਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਬੈਠੇ ਆ ਨਾ।
ਹਾਂਜੀ।
ਤੇ ਵੀਰੇ ਮੇਰੇ ਬਹੁਤ ਹੀ ਜ਼ਿਆਦਾ ਵੀਰੇ ਭਰਾ ਮੇਰੇ ਮਦਦ ਕਰਦੇ ਆ, ਮੇਰੇ ਨਾਲ ਖੜਦੇ ਆ ਵੀਰੇ।
ਤੇ ਜਦੋਂ ਵੀ ਮੈਨੂੰ ਕੋਈ ਵੀ ਮੁਸੀਬਤ ਆਉਂਦੀ ਆ, ਮੇਰੇ ਨਾਲ ਖੜਦੇ ਆ। ਤੇ ਉਹਨੇ ਵੀਰੇ ਜਦੋਂ ਮੈਨੂੰ ਮਤਲਬ ਕਿ ਕੱਢਣ ਜਾ ਵੜ ਗਿਆ ਤੇ ਮੈਨੂੰ ਇੰਨੀ ਕੁ ਸੁਰਤ ਆ ਵੀਰੇ, ਮੈਂ ਸਾਹ ਰੋਕ ਲਿਆ ਸੀਗਾ ਆਪਦਾ। ਮੇਰਾ ਕੱਲਾ ਇੱਕ ਹੱਥ ਬਾਹਰ ਆ ਜੇ, ਉਹ ਵੀ ਜਿਹਨੂੰ ਨਾਰੀਅਲ ਨੂੰ ਹੱਥ ਪਾਇਆ ਹੋਇਆ, ਨਾਰੀਅਲ ਵੀ ਨਾਲ ਹੀ ਆ, ਮੈਂ ਛੱਡਿਆ ਨਹੀਂ ਵੀਰੇ।
ਹਾਂਜੀ।
ਤੇ ਉਹਨੂੰ ਬਸ ਮੈਂ ਮਤਲਬ ਆਪ ਡੁੱਬਿਆ ਹੋਇਆ, ਮੈਨੂੰ ਪੂਰੀ ਜਾਣੀ ਪੂਰਾ ਹਜੇ ਉਹ ਸੀਨ ਯਾਦ ਆ ਜਿਹੜਾ ਮੇਰੇ ਭਰਾ ਨੇ ਮਤਲਬ ਮੈਨੂੰ ਕੱਢਿਆ ਸੀਗਾ ਉਸ ਵਕਤ ਬਾਹਰ।
ਠੀਕ। ਜਦੋਂ ਕੱਢਿਆ ਪਹਿਲੀ ਵਾਰ ਤੁਸੀਂ ਨਹਿਰ 'ਚ ਵੜੇ?
ਹਾਂਜੀ, ਉਦੋਂ ਪਹਿਲੀ ਵਾਰ ਮਤਲਬ ਵੜਿਆ ਸੀਗਾ ਨਹਿਰ ਦੇ ਵਿੱਚ, ਕਿਉਂਕਿ ਵੀਰੇ ਕਿਨਾਰੇ ਹੁੰਦੇ ਆ, ਕਈ ਜਗ੍ਹਾ ਕਿਨਾਰੇ ਨਹੀਂ ਹੁੰਦੇ, ਸਿੱਧਾ ਮਤਲਬ ਡੂੰਘਾਈ ਆ ਜਾਂਦੀ ਆ। ਤੇ ਉਹਨੇ ਵੀਰੇ ਮੈਨੂੰ ਬਾਹਰ ਕੱਢ ਕੇ ਮੈਨੂੰ ਕੁੱਟਿਆ ਵੀ, ਤੇ ਮੈਂ ਵੀਰੇ ਜਦੋਂ ਉਹਨੇ ਮੈਨੂੰ ਮਤਲਬ ਬਾਹਰ ਕੱਢਿਆ ਸੀ, ਮੈਂ ਉਹਨੂੰ ਜੱਫੀ ਨਹੀਂ ਪਾਈ, ਕਿਉਂਕਿ ਵੀਰੇ ਡਰਦਾ ਬੰਦਾ ਕਈ ਵਾਰ, ਜਿਹਨੂੰ ਆਪਾਂ ਕੱਢਣ ਜਾਂਦੇ ਹਾਂ ਉਹ ਫੜ ਲੈਂਦਾ।
ਹਾਂਜੀ। ਹਾਂਜੀ।
ਮੈਨੂੰ ਵੀਰੇ ਉਸ ਵਕਤ ਉਹ ਸੀਨ ਪੂਰਾ ਯਾਦ ਆ ਵੀ ਮੈਂ ਸੋਚਦਾ ਪਿਆ ਸੀ ਵੀ ਮੈਂ ਨਹੀਂ, ਮੇਰਾ ਭਰਾ ਮੈਨੂੰ ਕੱਢਣ ਆਇਆ, ਵੀ ਮੈਂ ਇਹਨੂੰ ਫੜਨਾ ਨੀਗਾ, ਵੀ ਇਹ ਵੀ ਨਾ ਕਿਤੇ ਡੁੱਬ ਜਾਵੇ।
ਠੀਕ ਹੈ।
ਤੇ ਬਹੁਤ ਵੀਰੇ ਮਾਲਕ ਨੇ ਜਾਣੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਸੇਵਾ ਕਰਦੇ ਪਏ ਆ, ਕਿਉਂਕਿ ਵੀਰੇ ਕਈ ਜਗ੍ਹਾ ਨਾ ਡੂੰਘਾਈ ਆ ਜਾਂ ਦਰਖਤ ਗਿਰੇ ਹੋਏ ਆ, ਅਸੀਂ ਡੈੱਡ ਬੋਡੀ ਨੂੰ ਜਦੋਂ ਸਰਚ ਕਰਦੇ ਆ ਵੀਰੇ, ਅਸੀਂ ਨਾ ਬਿਲਕੁਲ ਹੀ ਥੱਲੇ ਜਾ ਵੜਦੇ ਆ। ਜਦੋਂ ਮਤਲਬ ਹਾਂਜੀ, ਜਦੋਂ ਥੱਲੇ ਚਲੇ ਗਏ ਉਸ ਵਕਤ ਅਸੀਂ ਮਤਲਬ ਐਂ ਦੇਖਦਿਆਂ ਨੇ ਜਾਣਾ ਵਾ ਥੱਲੇ, ਕਿਉਂਕਿ ਡੈੱਡ ਬੋਡੀ ਬੈਠ ਜਾਂਦੀ ਹੈ ਬਾਈ, ਉਹਨੂੰ ਦੇਖਦਿਆਂ ਨੇ ਦੇਖਦੇ ਐਂ ਥੱਲੇ ਚਲੇ ਜਾਂਦੇ ਆ।
ਡੂੰਘਾਈ 'ਚ। ਹੂੰ। ਹੂੰ। ਹੂੰ।
ਸਾਨੂੰ ਨਾ ਕਈ ਵਾਰ ਖੁਦ ਦਾ ਨਹੀਂ ਪਤਾ ਵੀ ਅਸੀਂ ਬਾਹਰ ਨਿਕਲਾਂਗੇ ਜਾਂ ਨਹੀਂ, ਕਿਉਂਕਿ ਵੀਰੇ ਸਭ ਮੇਰੇ ਜਿਹੜੇ ਫਿਲਮੀ ਹੀਰੋ ਆ, ਮੇਰੀ ਨਿਗਾਹ ਦੇ ਵਿੱਚ ਵੀਰੇ ਜਿੰਨੇ ਵੀ ਗੋਤਾਖੋਰ ਆ ਨਾ ਮੇਰੇ ਭਰਾ, ਉਹ ਸਾਰੇ ਹੀ ਹੀਰੋ ਆ ਵੀਰੇ।
ਹੂੰ। ਹਾਂਜੀ।